मेरे को कोई जुगाड़ नहीं।
ਸ਼ਰਾਬ ਕਿੱਥੋਂ ਪੀਤੀ ਆ? ਸਿੱਧਾ ਹੋ, ਸਿੱਧਾ, ਸਿੱਧਾ ਹੋ।
ਨਹੀਂ।
ਸਿੱਧਾ ਇੱਧਰ, ਸਿੱਧਾ ਹੋ, ਇੱਧਰ, ਇੱਧਰ। ਹਾਂ, ਇੱਥੇ ਸਿੱਧਾ ਹੋ। ਸ਼ਰਾਬ ਕਿੱਥੋਂ ਪੀਤੀ ਆ?
ਸ਼ਰਾਬ तो ਥੋੜੇ ਜਿਹੇ ਇੱਕ ਪੌਆ ਲਾਇਆ।
ਕਿੱਥੋਂ ਪੀਤੀ ਆ?
ऐसे ही ਲਾ ਕੇ ਆਏ हैं।
ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ ਤੋਂ?
ਇਹ ਪਿੱਛੇ ਆਪਾਂ ਠੇਕਾ ਨਹੀਂ।
ਕਿਹੜਾ ਠੇਕਾ? ਫਗਵਾੜੇ?
ਹਾਂ।
ਫਗਵਾੜੇ ਆ ਕਿੱਥੋਂ ਰਿਹਾ ਤੂੰ?
ਫਗਵਾੜੇ ਤੇ ਮੈਂ ਚੱਲ ਇਹਨਾਂ ਨੂੰ ਰੋਕਣ ਲੱਗਾ ਸੀ, ਤੇ ਮੁਝੇ ਵੀ ਰੋਕਣਾ ਹੀ।
ਕੀ ਨਾਂ ਕੀ ਤੇਰਾ?
ਸੰਤੋਸ਼ ਨਾਮ ਹੈ ਮੇਰਾ।
ਸੰਤੋਸ਼ ਤੇਰਾ ਨਾਂ ਹੈ। ਕਿਹਦੀ ਗੱਡੀ ਚਲਾਉਣਾ ਤੂੰ?
ਮੈਂ?
ਹਾਂ, ਕਿਹਦੀ ਗੱਡੀ ਹੈ ਇਹ?
ਹਜ਼ਾਰਾ ਸਿੰਘ ਕੀ ਗੱਡੀ।
ਹਜ਼ਾਰਾ ਸਿੰਘ ਰਾਜਪੁਰੇ ਦੀ ਆ?
ਹਾਂਜੀ।
ਅੱਛਾ, ਕੀ ਲੈ ਕੇ ਆਉਣਾ ਇਹਦੇ ਚ?
ਇਹ ਗੱਤੇ।
ਪਹਿਲਾਂ ਗੱਡੀ ਕਾਹਦੇ ਚ ਮਾਰੀ ਆ ਤੂੰ?
ਇਹ
ਕਿੱਥੇ ਮਾਰੀ ਗੱਡੀ ਇਹ?
ਇਹ ਪਹਿਲੇ ਐਕਸੀਡੈਂਟ ਹੋ ਗਿਆ ਸੀ।
ਆ ਹੁਣ ਹੋਇਆ ਤਾਜ਼ਾ। ਕਿੱਥੇ ਮਾਰ ਕੇ ਆਇਆ? ਫਗਵਾੜੇ ਮਾਰ ਕੇ ਆਇਆ, ਜਲੰਧਰ ਮਾਰ ਕੇ ਆਇਆ ਗੱਡੀ?
ਨਹੀਂ।
ਹਾਂ।
ਉਹ ਪਹਿਲੇ ਹੋ ਗਿਆ ਸੀ ਉਹਨਾਂ ਨੇ।
ਪਹਿਲੇ ਨਹੀਂ ਹੋਇਆ, ਤਾਜ਼ਾ ਐਕਸੀਡੈਂਟ ਹੋਇਆ ਤੇ ਹੁਣ ਤੂੰ ਉਹ ਗੁੱਡੀ ਦੇ ਸੱਟ ਮਾਰੀ ਆ। ਤੈਨੂੰ ਦੱਸਦਾ ਨਹੀਂ ਆਲਾ ਦੁਆਲਾ ਕੋਈ, ਕਿਹਨੂੰ ਦੱਸਦਾ? ਇੰਨਾ ਨਸ਼ੇ ਨਾਲ ਧੋਤਿਆਂ ਨੂੰ।
ਨਹੀਂ।
ਹੈਂ?
ਇਹਨਾਂ ਕੋ ਨਹੀਂ ਲੱਗੀ ਹੈ ਭਾਈ।
ਲੱਗੀ ਉੱਤੇ ਹੀ ਤੈਨੂੰ ਰੋਕ ਕੇ ਬਹਿ ਗਿਆ।
ਇਹਨਾਂ ਨਹੀਂ ਜਾਣਤਾ ਕਿ ਰੋਕ ਕੇ ਬੈਠ ਗਏ ਨੇ।
ਲੈ ਚਾਬੀ ਦੇ ਪਹਿਲਾਂ, ਗੱਡੀ ਤੇਰੀ ਸਾਈਡ ਤੇ ਕਰਾਂ। ਚਾਬੀ ਦੇ ਇਹਦੀ।